ਆਲੂ ਨੂੰ ਖਾਣਾ ਸਾਰੇ ਬਹੁਤ ਪਸੰਦ ਕਰਦੇ ਨੇ। ਆਯੁਰਵੇਦ ਦੇ ਅਨੁਸਾਰ ਦੇਖਿਆ ਜਾਵੇ ਤਾਂ ਆਲੂ ਰਸ ਦੇ ਵਿੱਚ ਕਟੂ ਤੇ ਊਸ਼ਣ ਵੀਰਯ ਹੁੰਦਾ ਹੈ, ਯਾਨੀ ਕਿ ਇਸ ਦੀ ਤਾਸੀਰ ਦੇਖਿਆ ਜਾਵੇ ਤਾਂ ਗਰਮ ਹੁੰਦੀ ਹੈ। ਤੁਸੀਂ ਦੇਖਿਆ ਹੀ ਹੋਣਾ ਕਿ ਜ਼ਿਆਦਾਤਰ ਜੋ ਗਰਮੀ ਦੀਆਂ ਸਬਜ਼ੀਆਂ ਨੇ, ਉਹਦੇ ਵਿੱਚ ਆਲੂ ਯੂਜ਼ ਨਹੀਂ ਹੁੰਦਾ। ਕੁਦਰਤੀ ਤੌਰ ਤੇ ਹੀ ਗਰਮੀਆਂ ਦੇ ਫਲ ਤੇ ਸਬਜ਼ੀਆਂ ਦੋਨਾਂ ਦੇ ਵਿੱਚ ਹੀ ਪਾਣੀ ਦਾ ਕੰਟੈਂਟ ਜ਼ਿਆਦਾ ਹੁੰਦਾ ਹੈ। ਤੇ ਜੇ ਵਾਤ, ਪਿੱਤ, ਕਫ ਦੋਸ਼ਾਂ ਦੇ ਹਿਸਾਬ ਨਾਲ ਦੇਖਿਆ ਜਾਵੇ ਤਾਂ ਇਹ ਵਾਤ ਤੇ ਕਫ ਦੋਸ਼ ਦੋਨਾਂ ਨੂੰ ਘਟਾਉਣ ਵਾਲਾ ਹੁੰਦਾ ਹੈ। ਹੁਣ ਇੱਥੇ ਇੰਟਰਸਟਿੰਗ ਫੈਕਟ ਇਹ ਹੈ ਕਿ ਆਪਾਂ ਜ਼ਿਆਦਾਤਰ ਸੋਚਦੇ ਹਾਂ ਕਿ ਆਲੂ ਦੇ ਨਾਲ ਮੋਟਾਪਾ ਵੱਧਦਾ ਹੈ, ਪਰ ਆਯੁਰਵੇਦ ਦੇ ਵਿੱਚ ਤਾਂ ਇਸ ਨੂੰ ਕਫ ਨੂੰ ਘਟਾਉਣ ਵਾਲਾ ਕਿਹਾ ਗਿਆ ਹੈ। ਯਾਨੀ ਸਿਰਫ ਤਲ ਕੇ ਖਾਣ ਵਾਲੇ ਆਲੂ ਦੇ ਨਾਲ ਮੋਟਾਪਾ ਹੋ ਸਕਦਾ ਹੈ, ਬੋਇਲਡ ਜਾਂ ਫਿਰ ਸਬਜ਼ੀ ਵਾਲੇ ਆਲੂ ਦੇ ਨਾਲ ਵਾਤ ਤੇ ਕਫ ਦੋਸ਼ ਦੋਨੋਂ ਹੀ ਘਟਦੇ ਨੇ। ਤੇ ਦੂਸਰੇ ਪਾਸੇ ਆਯੁਰਵੇਦ ਦੇ ਵਿੱਚ ਆਲੂ ਨੂੰ ਪਿੱਤ ਦੋਸ਼ ਨੂੰ ਵਧਾਉਣ ਵਾਲਾ ਕਿਹਾ ਗਿਆ ਹੈ, ਯਾਨੀ ਜਿਨ੍ਹਾਂ ਦੀ ਪਿੱਤਜ ਪ੍ਰਕਿਰਤੀ ਹੈ ਜਾਂ ਫਿਰ ਪਿੱਤ ਦੋਸ਼ ਦੇ ਵਧਣ ਨਾਲ ਕੁਝ ਹੈਲਥ ਇਸ਼ੂਜ਼ ਨੇ, ਜਿਸ ਤਰ੍ਹਾਂ ਕਿ ਜਿਨ੍ਹਾਂ ਨੂੰ ਗਰਮੀਆਂ ਦੇ ਵਿੱਚ ਨਕਸੀਰ ਫੁੱਟਣ ਦੀ ਪ੍ਰੋਬਲਮ ਹੁੰਦੀ ਹੈ ਜਾਂ ਫਿਰ ਜਿਨ੍ਹਾਂ ਦੇ ਹੱਥਾਂ ਪੈਰਾਂ ਦੇ ਵਿੱਚ ਜਲਨ ਰਹਿੰਦੀ ਹੈ, ਇਸ ਤੋਂ ਇਲਾਵਾ ਸਕਿਨ ਪ੍ਰੋਬਲਮਸ, ਸਕਿਨ ਇਚਿੰਗ ਜਾਂ ਸਕਿਨ ਰੈਸ਼ਿਸ ਹੁੰਦੇ ਨੇ, ਉਹ ਗਰਮੀਆਂ ਦੇ ਮੌਸਮ ਦੇ ਵਿੱਚ ਆਲੂ ਨੂੰ ਘੱਟ ਹੀ ਖਾਣ। ਕਿਸੇ ਵੀ ਖਾਣੇ ਦੇ ਵਿੱਚ ਮੌਜੂਦ ਕਾਰਬੋਹਾਈਡਰੇਟਸ, ਫੈਟਸ ਜਾਂ ਫਿਰ ਪ੍ਰੋਟੀਨ ਤੋਂ ਇਲਾਵਾ ਆਯੁਰਵੇਦ ਦੇ ਵਿੱਚ ਖਾਣੇ ਦੇ ਵਿੱਚ ਮੌਜੂਦ ਉਸ ਦੇ ਗੁਣ, ਰਸ ਤੇ ਤਾਸੀਰ ਬਾਰੇ ਵੀ ਦੱਸਿਆ ਗਿਆ ਹੈ, ਜਿਸ ਨੂੰ ਜਾਣ ਕੇ ਆਪਾਂ ਕਈ ਤਰ੍ਹਾਂ ਦੇ ਹੈਲਥ ਇਸ਼ੂਜ਼ ਤੋਂ ਬਚ ਵੀ ਸਕਦੇ ਹਾਂ ਤੇ ਉਹਨਾਂ ਨੂੰ ਠੀਕ ਵੀ ਕਰ ਸਕਦੇ ਹਾਂ। ਸੋ ਕਿਸੇ ਵੀ ਹੈਲਥ ਇਸ਼ੂ ਦੇ ਵਿੱਚ ਤੁਸੀਂ ਮੈਡੀਸਨ ਦੇ ਨਾਲ-ਨਾਲ ਕਿੱਦਾਂ ਦਾ ਖਾਣਾ ਪੀਣਾ ਰੱਖ ਰਹੇ ਹੋ, ਉਸ ਨੂੰ ਦੇਖਣਾ ਵੀ ਬਹੁਤ ਇੰਪੋਰਟੈਂਟ ਹੁੰਦਾ ਹੈ, ਜੋ ਕਿ ਤੁਹਾਡੀ ਡਿਜ਼ੀਜ਼ ਨੂੰ ਜਲਦੀ ਠੀਕ ਵੀ ਕਰਦਾ ਹੈ ਤੇ ਉਸ ਨੂੰ ਦੁਬਾਰਾ ਹੋਣ ਤੋਂ ਵੀ ਬਚਾਉਂਦਾ ਹੈ। ਸੋ ਖਾਣ ਪੀਣ ਵਾਲੀਆਂ ਚੀਜ਼ਾਂ ਨੂੰ ਗਹਿਰਾਈ ਨਾਲ ਜਾਣਨਾ ਬਹੁਤ ਜ਼ਰੂਰੀ ਹੈ ਤਾਂ ਕਿ ਤੁਹਾਡੀ ਸਿਹਤ ਵੀ ਠੀਕ ਰਹੇ ਤੇ ਤੁਸੀਂ ਮੈਡੀਸਨਸ ਤੋਂ ਵੀ ਦੂਰ ਰਹਿ ਸਕੋ। ਇਸ ਦੇ ਰਿਲੇਟਡ ਅਸੀਂ ਇੱਕ ਫੂਡ ਸੀਰੀਜ਼ ਵੀ ਸ਼ੁਰੂ ਕੀਤੀ ਹੈ, ਜਿਸ ਨੂੰ ਕਿ ਤੁਸੀਂ ਪਲੇਲਿਸਟ ਵਿੱਚ ਜਾ ਕੇ ਵੀ ਦੇਖ ਸਕਦੇ ਹੋ। ਆਯੁਰਵੇਦ ਤੇ ਹੋਰ ਇਸ ਤਰ੍ਹਾਂ ਦੀ ਜਾਣਕਾਰੀ ਲਈ ਸਾਨੂੰ ਜ਼ਰੂਰ ਫੋਲੋ ਕਰੋ। ਆਯੁਰਵੈਦਿਕ ਮੈਡੀਸਨ ਵੀ ਅਗਰ ਤੁਸੀਂ ਮੰਗਵਾਉਣੀ ਹੈ ਤਾਂ ਤੁਸੀਂ ਸਾਨੂੰ ਹੇਠ ਲਿਖੇ ਨੰਬਰ ਤੇ ਸੰਪਰਕ ਕਰ ਸਕਦੇ ਹੋ।